ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਨੂੰ ਦੁੱਧ ਪਿਲਾਇਆ। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਤਾਂ ਉਹਨਾਂ ਤੋਂ ਰਿਹਾ ਨਹੀਂ ਗਿਆ ਸੀ। ਉਹ ਆਪਣੀ ਸੇਵਾ ਨੂੰ ਕਮਾਉਂਦਿਆਂ ਹੋਇਆਂ ਦੁੱਧ ਲੈ ਕੇ ਰਾਤ ਆਪਣੇ ਪਰਿਵਾਰ ਦੇ ਵਿੱਚੋਂ ਆਪਣੀ ਪਤਨੀ ਦਾ ਸੋਨਾ ਦੇ ਕੇ ਵੀ ਉਹ ਦੁੱਧ ਪਿਲਾਉਣ ਦੀ ਸੇਵਾ ਲਿਆ ਕਰਦੇ ਸੀ।
ਦਸੰਬਰ 1704 ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਕੈਦ ਕੀਤਾ ਗਿਆ ਤੇ 1 ਜਨਵਰੀ 1705 ਨੂੰ, ਜਦੋਂ ਆਪਾਂ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਹਾਂ, ਤਾਂ 1 ਜਨਵਰੀ 1705 ਨੂੰ ਇਹਨਾਂ ਨੂੰ ਇਸੇ ਹੀ ਤਰਜ਼ ਤੇ ਕਿ ਤੁਸੀਂ ਮੁਸਲਮਾਨ ਬਣ ਜਾਓ ਤੇ ਤੁਹਾਨੂੰ ਛੱਡ ਦਾਂਗੇ, ਪਰ ਇਹ ਮੁਸਲਮਾਨ ਨਹੀਂ ਬਣੇ। ਤੇ ਇਸ ਤਰ੍ਹਾਂ ਇਹਨਾਂ ਨੂੰ ਵਾਰੀ-ਵਾਰੀ ਜਦੋਂ ਪੀੜਦੇ ਸੀ, ਸਭ ਤੋਂ ਪਹਿਲਾਂ ਇਹਨਾਂ ਨੇ ਛੋਟਾ ਬੱਚਾ ਪੀੜਿਆ। ਕਹਿੰਦੇ ਆ, ਕੌਮਾਂ ਉਹ ਜਹਾਨ ਤੇ ਜਿਉਂਦੀਆਂ ਨੇ ਜਿਨ੍ਹਾਂ ਕੌਮਾਂ ਨੂੰ ਮਰਨੇ ਦਾ ਝੱਲ ਪੈ ਜੇ। ਅੰਤ ਪੈਂਦਾ ਹੈ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ।
ਉਹ ਗਲਾਸ ਵੀ ਮੌਜੂਦ ਨੇ ਜਿਨ੍ਹਾਂ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਨੇ ਗੁਰੂ ਜੀ ਦੇ ਲਾਲਾਂ ਨੂੰ ਦੁੱਧ ਪਿਲਾਇਆ ਸੀ।
ਧੰਨ ਧੰਨ ਮੋਤੀ ਸਿੱਖੀ ਦੇ ਮੁਨਾਰਿਆ, ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਤੇ ਇਹੀ ਡਰ ਸੀਗਾ ਲੋਕਾਂ ਦੇ ਵਿੱਚ, ਸਹਿਮ ਸੀਗਾ ਵੀ ਜੇ ਸਾਡਾ ਕਿਸੇ ਨੇ ਮਦਦ ਕੀਤੀ, ਪਤਾ ਲੱਗ ਗਿਆ ਤਾਂ ਸਾਨੂੰ ਵੇਲਣੇ ਦੇ ਵਿੱਚ ਪੀੜਿਆ ਜਾਵੇਗਾ। ਪਰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸੀਸ ਜਿਹੜੇ ਤਲੀ ਤੇ ਧਰ ਕੇ ਤੇ ਉਹਨਾਂ ਦੀ 3 ਦਿਨ ਦੁੱਧ ਪ੍ਰਸਾਦੇ ਦੀ, ਜਲ ਪਾਣੀ ਦੀ ਸੇਵਾ ਕੀਤੀ।
ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਨੂੰ ਦੁੱਧ ਪਿਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Fathgarh Sahib ਦੀ ਪਾਵਨ ਧਰਤੀ ਤੇ ਪਹੁੰਚੇ ਹਾਂ। ਅੱਜ ਅਸੀਂ ਗੁਰ ਅਸਥਾਨ ਦੇ ਦਰਸ਼ਨ ਕਰ ਰਹੇ ਹਾਂ। ਮੋਤੀ ਰਾਮ ਮਹਿਰਾ ਜੀ ਦਾ ਗੁਰ ਅਸਥਾਨ ਜੋ ਕਿ ਇੱਥੇ ਬਣਿਆ ਹੋਇਆ, ਔਰ ਇਸ ਸਥਾਨ ਤੇ ਉਹ ਗਲਾਸ ਵੀ ਮੌਜੂਦ ਨੇ ਜਿਨ੍ਹਾਂ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਨੇ ਗੁਰੂ ਜੀ ਦੇ ਲਾਲਾਂ ਨੂੰ ਦੁੱਧ ਪਿਲਾਇਆ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਜਾ ਕੇ ਦੁੱਧ ਪਿਲਾਉਣ ਦੀ ਸੇਵਾ ਨਿਭਾਈ ਤੇ ਸੇਵਾ ਦਾ ਜਿਹੜਾ ਉਹਨਾਂ ਨੂੰ ਕਹਿ ਸਕਦੇ ਫਲ ਐਸਾ ਮਿਲਿਆ ਕਿ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਉਹ ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ। ਅੱਜ ਵੀ ਇਸ ਅਸਥਾਨ ਤੇ ਉਹ ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿਵੇਂ ਕੋਹਲੂ ਦੇ ਵਿੱਚ ਉਹਨਾਂ ਦੇ ਛੋਟੇ ਬੱਚਿਆਂ ਨੂੰ ਵੀ ਪੀੜਿਆ ਗਿਆ ਸੀ। ਸੋ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਮੌਜੂਦ ਨੇ। ਜਦੋਂ ਅਸੀਂ ਮੋਤੀ ਰਾਮ ਮਹਿਰਾ ਜੀ ਦੀ ਗੱਲ ਕਰਦੇ ਹਾਂ, ਧੰਨ ਧੰਨ ਮੋਤੀ ਦੇ ਮੁਨਾਰਿਆ, ਜਿਨ੍ਹਾਂ ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ, ਤਾਂ ਵਾਕਿਆ ਹੀ ਅੱਜ ਉਹਨਾਂ ਨੇ ਆਪਣੀ ਸੇਵਾ ਜਿਹੜੀ ਉਹ ਨਿਭਾਈ। ਤਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਕਿ ਤੁਸੀਂ ਸ਼ਹੀਦਾਂ ਦੇ ਸਥਾਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਥਾਨ ਤੇ ਪਹੁੰਚੇ ਹੋ। ਆਪ ਜੀ ਦਾ ਬਹੁਤ ਧੰਨਵਾਦ।
ਇਹ ਕਿਹਾ ਜਾਂਦਾ ਕਿ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਪਰ ਉਸ ਤੋਂ ਜਿਹੜੀ ਅਗਲੀ ਸਟੇਜ ਹੈ, ਉਹਦੇ ਬਾਰੇ ਬਹੁਤ ਘੱਟ ਪਤਾ ਸੀ, ਪਰ ਅੱਜ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ। ਧੰਨ ਧੰਨ ਮੋਤੀ ਸਿੱਖੀ ਦੇ ਮਨਾਰਿਆ, ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਉਸ ਵਕਤ ਦੁੱਧ ਜਲ ਪ੍ਰਸਾਦੇ ਦੀ ਸੇਵਾ ਕੀਤੀ, ਜਦੋਂ ਇੱਥੇ 2400 ਘਰ ਸੀਗਾ ਤੇ ਸੂਬਾ ਸਰਹੰਦ ਦੇ ਐਲਾਨ ਤੋਂ ਡਰਦੇ ਹੋਏ ਕੋਈ ਵੀ ਉਹਨਾਂ ਦੀ ਮਦਦ ਵਾਸਤੇ ਅੱਗੇ ਨਹੀਂ ਸੀ ਆ ਰਿਹਾ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਸੂਬਾ ਸਰਹੰਦ ਦਾ ਭੇਜਿਆ ਹੋਇਆ ਖਾਣਾ ਰਿਜੈਕਟ ਕਰਤਾ ਸੀ, ਇਸ ਕਰਕੇ ਕਿਉਂਕਿ ਉਹਨਾਂ ਦੀ ਜਿਹੜੀ ਕਮਾਈ ਸੀ ਉਹ ਨੇਕ ਨੀਤ ਨਹੀਂ ਸੀ, ਹਰਾਮ ਦੀ ਕਮਾਈ ਸੀਗੀ। ਲੋਕਾਂ ਦਾ ਖੂਨ ਪਸੀਨਾ ਜਿਹੜਾ ਚੂਸ ਕੇ ਉਹਨਾਂ ਨੇ ਕਮਾਈ ਕੀਤੀ ਤੇ ਉਹਦੇ ਵਿੱਚੋਂ ਉਹਨਾਂ ਨੇ ਖਾਣਾ ਭੇਜਿਆ ਸੀ, ਤੇ ਇਸ ਕਰਕੇ ਉਹਨਾਂ ਨੇ ਉਹਨਾਂ ਦਾ ਭੇਜਿਆ ਹੋਇਆ ਖਾਣਾ ਠੰਡੇ ਬੁਰਜ ਦੇ ਵਿੱਚ ਰਿਜੈਕਟ ਕਰਤਾ। ਤੇ ਜਿਸ ਤੋਂ ਜਿਹੜਾ ਸੂਬਾ ਸਰਹੰਦ ਸੀ ਉਹਨੇ ਆਪਣੀ ਇਨਸਲਟ ਸਮਝੀ ਤੇ ਉਸਨੇ ਵੀ ਐਲਾਨ ਕਰਤਾ ਵੀ ਅਗਰ ਇਹ ਖਾਣਾ ਖਾਣਗੇ ਤਾਂ ਕੈਦੀਆਂ ਵਾਲਾ ਖਾਣਾ ਖਾਣਗੇ, ਅਗਰ ਇਹਨਾਂ ਦੀ ਕੋਈ ਮਦਦ ਹੋਰ ਕੋਈ ਕਰਦਾ ਹੈ ਤਾਂ ਉਹਨਾਂ ਦਾ ਪੂਰਾ ਪਰਿਵਾਰ ਵੇਲਣੇ ਦੇ ਵਿੱਚ ਜਿਵੇਂ ਗੰਨੇ ਦਾ ਰਸ ਕੱਢਿਆ ਜਾਂਦਾ, ਇਸ ਤਰ੍ਹਾਂ ਪੀੜ ਕੇ ਉਹ ਖਤਮ, ਕਹਿੰਦਾ ਸੀ ਖਤਮ ਕਰ ਦਿੱਤਾ ਜਾਵੇਗਾ। ਤੇ ਇਹੀ ਡਰ ਸੀਗਾ ਲੋਕਾਂ ਦੇ ਵਿੱਚ, ਸਹਿਮ ਸੀਗਾ ਵੀ ਜੇ ਸਾਡਾ ਕਿਸੇ ਨੇ ਮਦਦ ਕੀਤੀ, ਪਤਾ ਲੱਗ ਗਿਆ ਤਾਂ ਸਾਨੂੰ ਵੇਲਣੇ ਦੇ ਵਿੱਚ ਪੀੜਿਆ ਜਾਵੇਗਾ। ਪਰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸੀਸ ਜਿਹੜੇ ਤਲੀ ਤੇ ਧਰ ਕੇ ਤੇ ਉਹਨਾਂ ਦੀ 3 ਦਿਨ ਦੁੱਧ ਪ੍ਰਸਾਦੇ ਦੀ, ਜਲ ਪਾਣੀ ਦੀ ਸੇਵਾ ਕੀਤੀ। ਤੇ ਬਾਅਦ ਵਿੱਚ ਪੰਮਾ ਜਿਹੜਾ ਉਹਨਾਂ ਦੇ ਨਾਲ ਹੀ ਰਸੋਈਏ ਦਾ ਕੰਮ ਕਰਦਾ ਸੀ, ਉਹਨੇ ਚੁਗਲੀ ਕਰਤੀ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਤੁਹਾਡਾ ਹੁਕਮ ਨਹੀਂ ਮੰਨਿਆ, ਤਾਂ ਇਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਕਰਦੇ ਰਹੇ, ਉਹਨਾਂ ਤੋਂ ਦੁੱਧ ਜਲ ਪ੍ਰਸਾਦੇ ਦੀ ਸੇਵਾ ਕੀਤੀ। ਤੇ ਇਸੇ ਤਰ੍ਹਾਂ ਜੋ ਸੂਬੇ ਨੇ ਆਪਣੇ ਐਲਾਨ ਮੁਤਾਬਕ ਇਹਨਾਂ ਦਾ ਸਾਰਾ ਪਰਿਵਾਰ, ਜਿਹਦੇ ਵਿੱਚ ਕਈ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਦੋ ਬੇਟੇ ਸੀਗੇ, 4.5 ਸਾਲ ਤੇ 6 ਸਾਲ, ਉਹਨਾਂ ਦੀ ਧਰਮ ਪਤਨੀ 27 ਸਾਲ, ਉਹਨਾਂ ਦੀ ਬਜ਼ੁਰਗ ਮਾਤਾ 72 ਸਾਲ ਤੇ ਖੁਦ ਬਾਬਾ ਮੋਤੀ ਰਾਮ ਜੀ ਮਹਿਰਾ, ਇਹ ਪੰਜ ਮੈਂਬਰੀ ਪਰਿਵਾਰ ਨੂੰ ਕੈਦ ਕਰ ਲਿਆ। ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ 7 ਦਿਨ ਕੈਦ ਰੱਖਿਆ ਔਰ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਮੁਸਲਮਾਨ ਬਣ ਜਾਓ, ਕਿਉਂਕਿ ਉਸ ਵਕਤ ਦੀ ਜਿਹੜੀ ਹਕੂਮਤ ਸੀ ਉਹ ਚਾਹੁੰਦੀ ਸੀ ਕਿ ਟੋਟਲ ਜਿਹੜੀ ਜਨਤਾ ਹੈ, ਮਨੁੱਖਤਾ ਹੈ, ਉਹਨੂੰ ਸਾਰਿਆਂ ਨੂੰ ਮੁਸਲਮਾਨ ਬਣਾਉਣਾ ਤੇ ਇੱਕ ਧਰਮ ਲਾਗੂ ਕਰਨਾ। ਤੇ ਇਸੇ ਹੀ ਉਹਨਾਂ ਦੀ ਨੀਤੀ ਦੇ ਤਹਿਤ ਇਹਨਾਂ ਨੂੰ ਵੀ 4 ਦਿਨ, 28 ਦਸੰਬਰ 1704 ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਕੈਦ ਕੀਤਾ ਗਿਆ। ਤੇ 1 ਜਨਵਰੀ 1705 ਨੂੰ, ਜਦੋਂ ਆਪਾਂ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਹਾਂ, ਤਾਂ 1 ਜਨਵਰੀ 1705 ਨੂੰ ਇਹਨਾਂ ਨੂੰ ਇਸੇ ਹੀ ਤਰਜ਼ ਤੇ ਕਿ ਤੁਸੀਂ ਮੁਸਲਮਾਨ ਬਣ ਜਾਓ ਤੇ ਤੁਹਾਨੂੰ ਛੱਡ ਦਾਂਗੇ, ਪਰ ਇਹ ਮੁਸਲਮਾਨ ਨਹੀਂ ਬਣੇ। ਤੇ ਇਸ ਤਰ੍ਹਾਂ ਇਹਨਾਂ ਨੂੰ ਵਾਰੀ-ਵਾਰੀ ਜਦੋਂ ਪੀੜਦੇ ਸੀ, ਸਭ ਤੋਂ ਪਹਿਲਾਂ ਇਹਨਾਂ ਨੇ ਛੋਟਾ ਬੱਚਾ ਪੀੜਿਆ ਤਾਂ ਕਿ ਮਾਤਾ ਪਿਤਾ ਤੇ ਜਿਹੜੀ ਇਹਨਾਂ ਦੀ ਦਾਦੀ ਸੀ, ਉਹ ਉਹਨਾਂ ਦੇ ਮਨ ਪਿਘਲ ਜਾਣਗੇ, ਡਰ ਜਾਣਗੇ ਜਾਂ ਆਪਣੇ ਬੱਚੇ ਦੇ ਜ਼ਿੰਦਗੀ ਬਚਾਉਣ ਦੇ ਲਾਲਚ ਵਿੱਚ ਅਸੀਂ ਮੁਸਲਮਾਨ ਬਣ ਜਾਣਗੇ, ਪਰ ਉਹ ਮੁਸਲਮਾਨ ਨਹੀਂ ਬਣੇ। ਤੇ ਇਸ ਤਰ੍ਹਾਂ ਇਹਨਾਂ ਨੂੰ 1 ਜਨਵਰੀ 1705 ਨੂੰ ਇਹ ਵਾਰੀ-ਵਾਰੀ ਇਸੇ ਜਗ੍ਹਾ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ, ਉੱਥੇ ਹੀ ਇਹਨਾਂ ਨੂੰ ਵੀ 1 ਜਨਵਰੀ 1705 ਨੂੰ ਵਾਰੀ-ਵਾਰੀ ਕੋਹਲੂ ਦੇ ਵਿੱਚ ਪੀੜਿਆ ਗਿਆ। ਸਿੱਖ ਇਤਿਹਾਸ ਦੇ ਵਿੱਚ ਅਦੁੱਤੀ ਕੁਰਬਾਨੀ ਹੈ, ਪਰ ਲੰਮੇ ਸਮੇਂ ਤੋਂ ਜਿਹੜੀ ਆ ਇਹ ਅਣਗੌਲੀ ਕੀਤੀ ਗਈ ਸੀਗੀ। ਹੁਣ ਮਹਿਰਾ ਪਰਿਵਾਰ ਨੇ, ਜੋ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਅੰਸ਼ ਬੰਸ਼ ਵਿੱਚੋਂ ਹੈ, ਉਹ ਹੀ ਇਸ ਗੁਰਦੁਆਰੇ ਸ਼ਹੀਦੀ ਯਾਦਗਾਰ ਦੀ ਸੇਵਾ ਜਿਹੜੀ ਆਪ ਨਿਭਾ ਰਹੇ ਆ। ਔਰ ਜੋ ਵੀ ਬੀੜਾ ਚੁੱਕਿਆ ਉਹਨਾਂ ਦੀ ਸ਼ਹੀਦੀ ਦਾ ਪ੍ਰਚਾਰ ਇਹ ਮਹਿਰਾ ਬਰਾਦਰੀ ਨੇ ਚੁੱਕਿਆ ਹੋਇਆ। ਤੇ ਆਉਣ ਵਾਲੇ ਇਹ ਐਸਜੀਪੀਸੀ ਵਾਲੇ ਨੇ ਤੇ ਅਸੀਂ ਇਹ ਤਾਂ ਕਹਾਂਗੇ ਕਿ ਇਹ ਸਥਾਨ ਪਹਿਲਾਂ ਠੰਡੇ ਬੁਰਜ ਦੇ ਨਾਲ ਮਹਿਰਾ ਬਰਾਦਰੀ ਨੇ ਮੇਨਟੇਨ ਕੀਤਾ ਸੀਗਾ, ਪਰ ਉਹਨੂੰ ਵੀ ਢਾਹ ਦਿੱਤਾ ਗਿਆ।
ਐਸਜੀਪੀਸੀ ਵੱਲ ਨੇ ਕੋਈ ਧਿਆਨ ਨਹੀਂ
ਤੇ ਉਸ ਤੋਂ ਬਾਅਦ ਹੀ ਮਹਿਰਾ ਬਰਾਦਰੀ ਨੇ ਬਹੁਤ ਵੱਡਾ ਸੰਘਰਸ਼ ਕੀਤਾ, ਲੰਮੀ ਕਹਾਣੀ ਹੈ, ਬਹੁਤ ਸੰਘਰਸ਼ ਕੀਤਾ। ਇਹ ਜਿਹੜੀ ਜਗ੍ਹਾ ਤੁਹਾਡੇ ਸਾਹਮਣੇ ਥੋੜ੍ਹੀ ਜਿਹੀ, ਪਹਿਲਾਂ ਉਹਨਾਂ ਨੇ 2000 ਗਜ ਜਗ੍ਹਾ, ਉਹਦੇ ਬਦਲੇ ਵਿੱਚ ਜਿਹੜਾ ਮਹਿਰਾ ਬਰਾਦਰੀ ਨੇ ਉੱਥੇ ਖਰਚ ਕੀਤਾ ਸੀਗਾ, ਉਹਦੇ ਬਦਲੇ 'ਚ 2000 ਜਿਹੜੀ ਜਗ੍ਹਾ ਦਿੱਤੀ ਤੇ ਪਿੱਛੇ ਜਿਹੜੀ ਬਾਅਦ 'ਚ ਅਸੀਂ ਖਰੀਦੀ ਆ। ਸੋ ਇਹ ਸਥਾਨ ਦਿਨ ਬ ਦਿਨ ਜਿਹੜਾ ਬਹੁਤ ਤਰੱਕੀ ਕਰ ਰਿਹਾ। ਜਿਵੇਂ ਜਿਵੇਂ ਕਹਿੰਦੇ ਆ, ਕੌਮਾਂ ਉਹ ਜਹਾਨ ਤੇ ਜਿਉਂਦੀਆਂ ਨੇ ਜਿਨ੍ਹਾਂ ਕੌਮਾਂ ਨੂੰ ਮਰਨੇ ਦਾ ਝੱਲ ਪੈ ਜੇ, ਅੰਤ ਪੈਂਦਾ ਹੈ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ। ਸੋ ਉਹ ਕੁਰਬਾਨੀ ਵਾਲੀ ਜਿਹੜੀ ਗੱਲ ਅੱਜ ਸੱਚ ਹੋ ਰਹੀ ਹੈ। ਪੂਰੇ ਵਰਲਡ ਦੇ ਵਿੱਚ ਹਰ ਮੁਹੱਲੇ ਗਲੀ ਦੇ ਵਿੱਚ, ਛੋਟੇ ਛੋਟੇ ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਾਬਾ ਜੀ ਦੀ ਸ਼ਹੀਦੀ ਦਾ ਜਿਹੜਾ ਪ੍ਰਚਾਰ ਵੱਡੇ ਪੱਧਰ ਤੇ ਹੋ ਰਿਹਾ। ਸੋ ਇੱਥੇ ਉਹਦੀ ਮੈਨੇਜਮੈਂਟ ਜਿਨ੍ਹਾਂ ਦੀ ਜਿਹੜੀ ਦੇਖ ਸਾਡੇ ਜਿਹੜੇ ਚੇਅਰਮੈਨ ਨੇ ਇੱਥੋਂ ਦੇ ਟਰਸਟ ਦੇ ਚੇਅਰਮੈਨ ਸਰਦਾਰ ਨਿਰਮਲ ਸਿੰਘ ਜੀ ਐਸਐਸ, ਪਿਛਲੇ ਤਕਰੀਬਨ 6 ਸਾਲ ਤੋਂ ਜਿਹੜੀ ਉਹਨਾਂ ਦੀ ਦੇਖ ਰੇਖ ਹੇਠ ਇਹ ਜਿਹੜੀ ਸੇਵਾ ਚੱਲ ਰਹੀ ਹੈ। ਤੁਸੀਂ ਦੱਸਿਆ ਕਿ ਅਸੀਂ ਪਹਿਲਾਂ ਵੀ ਆਉਂਦੇ ਸੀ। ਆਹ ਤੁਸੀਂ ਦੇਖਿਆ ਸਾਰੇ ਦਫ਼ਤਰ ਪਹਿਲਾਂ ਛੋਟੇ ਛੋਟੇ ਕਮਰੇ ਸੀਗੇ, ਮੀਟਿੰਗ ਹਾਲ 'ਚ ਸਾਨੂੰ ਮੁਸ਼ਕਲ ਆਉਂਦੀ ਸੀ, ਉਹ ਵੱਡਾ ਬਣਾਤਾ, ਤਕਰੀਬਨ 60 ਸੀਟ ਦੀ ਕਪੈਸਿਟੀ ਵਾਲਾ ਦਫ਼ਤਰ ਉਹ ਬਣਾਇਆ ਗਿਆ।
ਬਿਲਕੁਲ, ਇਹ ਬਣ
ਹੋਰ ਕਈ ਪ੍ਰਾਪਤੀਆਂ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਜੇ ਆਪ ਨੂੰ ਦੱਸੂਗਾ ਔਰ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਜਿਨ੍ਹਾਂ ਗਲਾਸਾਂ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਸੀ, ਉਹ ਗਲਾਸ ਇੱਥੇ ਹੀ ਇਸੇ ਗੁਰਦੁਆਰੇ ਦੇ ਵਿੱਚ ਭੋਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਆ। ਬੇਨਤੀ ਹੈ ਸੰਗਤਾਂ ਨੂੰ ਕਿ ਉਹਨਾਂ ਦੇ ਜ਼ਰੂਰ ਦਰਸ਼ਨ ਕਰਨ ਔਰ ਆਪਣਾ ਜੀਵਨ ਸਫਲ ਕਰਨ। ਇੰਨਾ ਕਹਿੰਦਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਉਸ ਦੇ ਨਾਲ ਹੀ ਠੰਡਾ ਬੁਰਜ ਆ, ਤਕਰੀਬਨ ਕਿਲੋਮੀਟਰ ਦੂਰੀ ਤੇ ਗੁਰ ਅਸਥਾਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸੌਰੀ, ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ ਆ। ਇਸ ਸਥਾਨ ਤੇ ਵੀ ਸੰਗਤ ਵੱਧ ਚੜ੍ਹ ਕੇ ਦਰਸ਼ਨ ਕਰੇ ਤੇ ਉਹਨਾਂ ਗਲਾਸਾਂ ਦੇ ਵੀ ਦਰਸ਼ਨ ਕਰੇ ਜਿਨ੍ਹਾਂ ਗਲਾਸਾਂ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਨੇ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀ। ਜਦੋਂ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਲੱਗਿਆ ਕਿ ਵਜ਼ੀਰ ਖਾਂ ਵੱਲੋਂ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ, ਤਾਂ ਉਹਨਾਂ ਤੋਂ ਰਿਹਾ ਨਹੀਂ ਗਿਆ ਸੀ। ਉਹ ਆਪਣੀ ਸੇਵਾ ਨੂੰ ਕਮਾਉਂਦਿਆਂ ਹੋਇਆਂ ਦੁੱਧ ਲੈ ਕੇ ਰਾਤ ਆਪਣੇ ਪਰਿਵਾਰ ਦੇ ਵਿੱਚੋਂ ਆਪਣੀ ਪਤਨੀ ਦਾ ਸੋਨਾ ਦੇ ਕੇ ਵੀ ਉਹ ਦੁੱਧ ਪਿਲਾਉਣ ਦੀ ਸੇਵਾ ਲਿਆ ਕਰਦੇ ਸੀ। ਇਸ ਤਰ੍ਹਾਂ ਉਹਨਾਂ ਨੇ ਸੇਵਾ ਕਮਾਈ, ਤਾਂ ਹੀ ਕਿਹਾ ਜਾਂਦਾ, ਧੰਨ ਧੰਨ ਮੋਤੀ ਸਿੱਖੀ ਦੇ ਮੁਨਾਰਿਆ, ਸਾਰਾ ਪਰਿਵਾਰ ਜਿਨ੍ਹਾਂ ਸਿੱਖੀ ਉੱਤੇ ਵਾਰਿਆ। ਤਾਂ ਇਸੇ ਹੀ ਤਰ੍ਹਾਂ ਜਦੋਂ ਸਿੱਖੀ ਦੇ ਤੋਂ ਆਪਣਾ ਪਰਿਵਾਰ ਵਾਰਿਆ, ਕੋਈ ਜਰਾ ਵੀ ਆਪਣੀ ਸੇਵਾ ਸਿੱਖ ਕੌਮ ਦੇ ਲਈ ਕਰਦਾ ਤਾਂ ਗੁਰੂ ਸਾਹਿਬ ਜੀ ਉਹਨਾਂ ਦਾ ਡਬਲ ਕਰਕੇ ਮੋੜਦੇ ਨੇ। ਅੱਜ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਨਾਮ ਜੁਗਾਂ ਜੁਗਾਂ ਗੂੰਜਦਾ ਰਹੇਗਾ, ਇਸ ਕੌਮ ਤੇ ਹਮੇਸ਼ਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ। ਸੋ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ Fathgarh Sahib ਦੀ ਪਾਵਨ ਧਰਤੀ ਤੇ ਆਉਂਦੇ ਹਾਂ ਤੇ ਅਸੀਂ ਮੋਤੀ ਰਾਮ ਮਹਿਰਾ ਜੀ ਤੋਂ ਸਿੱਖਦੇ ਹਾਂ ਵੀ ਕਿਵੇਂ ਉਹਨਾਂ ਨੇ ਸਿੱਖੀ ਲਈ ਆਪਣਾ ਸਾਰਾ ਹੀ ਪਰਿਵਾਰ ਵਾਰ ਦਿੱਤਾ। ਸੋ ਇਹੀ ਸਾਨੂੰ ਵੀ ਸਿੱਖਣ ਨੂੰ ਮਿਲੇ ਵੀ ਕਿਵੇਂ ਸਿੱਖੀ ਨੂੰ ਕਮਾਉਣਾ ਹੈ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਅਗਲੇ ਸੁਨੇਹੇ ਨਾਲ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।